ਇੰਗਲੈਂਡ ਤੋਂ ਮੈਂ ਆਈ ਸੀਗੀ, ਸ਼ੋਅ ਵਾਸਤੇ ਆਈ ਸੀਗੀ ਕੈਨੇਡਾ।
ਜੀ।
ਤੇ ਕਮਲ ਦਾ ਮੈਨੂੰ ਫੋਨ ਆਇਆ, ਕਮਲਜੀਤ ਦਾ, ਸਾਡੇ ਡਾਇਰੈਕਟਰ ਸਾਹਿਬ ਦਾ, ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਗੁਣਾ ਚੌਰੀਆ ਜੀ ਦੀ ਸਟੋਰੀ ਹੈਗੀ ਆ, ਆਹ ਫਿਲਮ ਹੈਗੀ। ਜਦੋਂ ਇਹਨਾਂ ਨੇ ਕਿਹਾ ਵੀ ਜਸਬੀਰ ਗੁਣਾ ਚੌਰੀਆ ਜੀ ਦੀ ਲਿਖੀ ਹੋਈ ਆ, ਤੇ ਮੈਂ ਉੱਥੇ ਹੀ ਪਹਿਲਾਂ ਤਾਂ ਇਦਾਂ ਹੋ ਗਈ, ਮੈਂ ਕਿਹਾ ਹਾਂਜੀ ਸੁਣਾਓ। ਫਿਰ ਜਦੋਂ ਇਹਨਾਂ ਨੇ ਸੁਣਾਈ ਸਾਰੀ ਸਟੋਰੀ, ਮੇਰਾ ਰੋਲ ਸੁਣਾਇਆ, ਤੇ ਮੈਨੂੰ ਬਹੁਤ ਚੰਗਾ ਲੱਗਿਆ, ਕਿਉਂਕਿ ਇਹ ਜਿਹੜਾ ਕਨਸੈਪਟ ਹੈਗਾ ਇਹ ਆ ਕਿ ਇੱਟਾਂ ਪੱਥਰਾਂ ਦੇ ਨਾਲ ਵੱਡਾ ਘਰ ਘਰ ਨਹੀਂ ਹੁੰਦਾ, ਰਿਸ਼ਤਿਆਂ ਦੇ ਨਾਲ ਘਰ ਵੱਡਾ ਹੁੰਦਾ ਹੈ। ਇਦਾਂ ਦੀਆਂ ਫਿਲਮਾਂ ਤਾਂ ਸਾਡੀ ਰੂਹ ਦੇ ਅੰਦਰ ਵਸਦੇ ਆ ਨਾ, ਇਹ ਕਰੈਕਟਰ ਤਾਂ ਸਾਨੂੰ ਜੀਣ ਦਾ ਮੌਕਾ ਮਿਲਦਾ ਹੈ, ਵੀ ਸਾਨੂੰ ਤਾਂ ਆਨੰਦ ਆਉਂਦਾ ਇਦਾਂ ਦੀਆਂ ਫਿਲਮਾਂ ਕਰਕੇ ਜਿਹਦੇ ਵਿੱਚ ਰਿਸ਼ਤਿਆਂ ਨੂੰ ਜੀਆ ਜਾਂਦਾ ਹੈ। ਉਹ ਵਿਹੜੇ ਜਿਹੜੇ ਜਿੱਥੇ ਬੱਚੇ ਖੇਡਦੇ ਨੇ, ਦਾਦੀ ਬੈਠੀ ਆ, ਹਨਾ, ਪੂਰਾ ਪਰਿਵਾਰ ਭਰਿਆ ਪਿਆ ਹੈ, ਵਿਹੜਾ ਭਰਿਆ ਪਿਆ ਪਰਿਵਾਰ ਦੇ ਨਾਲ। ਕਿ ਹੁਣ ਇੱਕ ਇੱਕ ਬੱਚੇ ਦਾ ਰਿਵਾਜ ਹੋ ਗਿਆ ਤੇ ਉਹ ਇਕੱਲਾ ਬੱਚਾ ਤੇ ਇਕੱਲਾ ਹੀ ਰਹੂਗਾ ਫਿਰ, ਉਹ ਕਿਸੇ ਦੇ ਨਾਲ ਐਡਜਸਟ ਨਹੀਂ ਕਰਦਾ, ਸ਼ੇਅਰਿੰਗ 'ਚ ਜਾ ਹੀ ਨਹੀਂ ਸਕਦਾ ਹੋਣਾ। ਸਹੀ ਗੱਲ ਆ ਕਿ ਪਰਿਵਾਰ ਵੱਡੇ ਤਾਂ ਹੀ ਹੁੰਦੇ ਨੇ ਜਿੱਥੇ ਮੁਹੱਬਤ ਹੋਵੇ, ਜਿੱਥੇ ਜੀ ਜ਼ਿਆਦਾ ਹੋਣ।
ਹਾਂਜੀ।
ਮੈਂਟਲੀ ਤੁਸੀਂ ਕਿੰਨਾ ਫ੍ਰੀ ਰਹਿੰਦੇ ਸੀ।
ਹਾਂ, ਸਹੀ।
ਮੈਂਟਲੀ ਤੁਸੀਂ ਫ੍ਰੀ ਰਹਿੰਦੇ ਸੀ, ਤੁਹਾਨੂੰ ਕੋਈ ਚਿੰਤਾ ਹੀ ਨਹੀਂ ਹੁੰਦੀ ਸੀ ਪਰਿਵਾਰ 'ਚ ਵੀ ਮੇਰੇ ਬੱਚੇ ਨੂੰ ਕੁਝ ਇਦਾਂ ਕੁਝ ਚਾਹੀਦਾ ਆ ਜਾਂ ਅਸੀਂ ਕਿਤੇ ਜਾਣਾ ਹੈ ਤਾਂ ਛੱਡ ਕੇ ਚਲੇ ਜਾਂਦੇ ਸੀ ਤੁਸੀਂ, ਹਨਾ? ਉਹ ਕਿੰਨੀਆਂ ਮੌਜਾਂ ਸੀ। ਇੱਕ ਮੰਜਾ, ਮਤਲਬ ਇੱਕ ਪੱਖਾ ਹੁੰਦਾ ਸੀਗਾ ਕਿ ਵਿਹੜੇ 'ਚ ਜਾਂ ਛੱਤ ਤੇ, ਉਹ ਸਾਰਾ ਪਰਿਵਾਰ ਇਕੱਠਾ ਹੀ ਪੈ ਜਾਂਦਾ ਸੀ।
ਸਹੀ ਗੱਲ ਆ। ਇਹ ਸਦੀਵੀ ਚੀਜ਼ਾਂ ਨੇ, ਪਰਿਵਾਰ, ਪਿਆਰ, ਇਹ ਕਦੇ ਖਤਮ ਨਹੀਂ ਹੋ ਸਕਦਾ। ਅੱਜ ਨਹੀਂ ਹੈਗਾ ਚੀਜ਼ ਇਹ, ਪਰ ਆਉਣ ਵਾਲੇ ਜ਼ਮਾਨੇ 'ਚ ਤੁਸੀਂ ਦੇਖਿਓ, ਆਊਗਾ, ਇਹ ਆਊਗਾ। ਇਹ ਸਾਡੀ ਫਿਲਮ ਇੰਡਸਟਰੀ, ਮੀਡੀਆ ਔਰ ਸਾਡੇ ਗਾਣੇ ਵਧੀਆ ਲੇਖਕ ਜਿਹੜੇ ਇਹਨੂੰ ਲੈ ਕੇ ਆਉਣਗੇ, ਸਾਡੇ ਸਾਹਿਤਕਾਰ ਮੁੜ ਕੇ ਫੇਰ ਉਹ ਪਰਿਵਾਰਾਂ ਨੂੰ ਇਕੱਠੇ ਕਰਨਗੇ।
ਹਾਂ, ਸਾਡੀ ਫਿਲਮ ਇਹੀ।
ਤੇ ਜਿਹੜੇ ਇੱਧਰੋਂ ਬੱਚੇ ਸਟੂਡੈਂਟ ਜਾਂਦੇ ਨੇ ਤੇ ਉਹਨਾਂ ਨੂੰ ਇੱਕਦਮ ਨਵਾਂ ਨਵਾਂ ਕੈਨੇਡਾ ਦੇਖਦੇ ਨੇ, ਉੱਥੇ ਜਾ ਕੇ ਰੰਗ ਢੰਗ 'ਚ ਰਲ ਜਾਂਦੇ ਨੇ। ਪਰ ਜਦੋਂ ਰਲ ਜਾਂਦੇ ਨੇ ਨਾ, ਫਿਰ ਬਾਅਦ 'ਚ ਜਾ ਕੇ 2-3 ਸਾਲਾਂ ਬਾਅਦ ਉਹਨਾਂ ਨੂੰ ਅਹਿਸਾਸ ਹੁੰਦਾ ਵੀ ਅਸੀਂ ਨਾ ਬੇਚੈਨ ਆ, ਵੀ ਸਾਡੇ ਅੰਦਰੋਂ ਇੱਕ ਖੁਸ਼ੀ ਸੀ, ਇੱਕ ਆਨੰਦ ਸੀ, ਉਹ ਕਿਤੇ ਬਿਖਰ ਗਿਆ, ਖਤਮ ਹੋ ਗਿਆ। ਵੀ ਅਸੀਂ ਇੰਨੇ ਬੇਚੈਨ ਕਿਉਂ, ਬਿਨਾਂ ਕਿਸੇ ਗੱਲ ਤੋਂ ਸਟ੍ਰੈਸ ਕਿਉਂ ਆ? ਕਿਉਂਕਿ ਉਹ ਆਪਣੀਆਂ ਜੜ੍ਹਾਂ ਤੋਂ ਪਰੇ ਚਲੇ ਗਏ, ਆਪਣੇ ਧੁਰੇ ਤੋਂ ਪਰੇ ਚਲੇ ਗਏ।
Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਹੈ ਜੀ AMAR NOORI ma'am and ਸਾਡੇ ਫਿਲਮ ਦੇ ਡਾਇਰੈਕਟਰ ਕਮਲਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ।
ਸੋ ਵੱਡਾ ਘਰ ਫਿਲਮ, ਪਹਿਲਾਂ ਤਾਂ ਇਹ ਟਾਈਟਲ ਜਿਹੜਾ ਹੈ ਬਹੁਤ ਹੀ ਖੂਬਸੂਰਤ ਹੈ, ਵੱਡਾ ਘਰ। ਅਕਸਰ ਲੋਕਾਂ ਦੇ ਨਾ ਜ਼ਿਹਨ ਦੇ ਵਿੱਚ ਇਹ ਆਉਂਦਾ ਵੱਡਾ ਘਰ, ਈਵਨ ਮੇਰੇ ਵੀ, ਕਿ ਕੋਈ ਇਹ ਹੋਏਗੀ ਕਹਾਣੀ ਕਿ ਅਸੀਂ ਵੱਡਾ ਘਰ ਲੈਣਾ ਹੈ। ਪਰ ਟ੍ਰੇਲਰ ਦੇ ਵਿੱਚ ਬੜੀ ਖੂਬਸੂਰਤੀ ਦੇ ਨਾਲ ਜਿਹੜੀ ਚੀਜ਼ ਦਿਖਾਈ ਗਈ ਹੈ ਕਿ ਵੱਡਾ ਘਰ ਉਹ ਨਹੀਂ ਹੁੰਦਾ ਵੀ ਜਿਹੜਾ ਬਹੁਤ ਵੱਡਾ ਹੋਵੇ ਵੇਖਣ ਨੂੰ, ਜਿਹੜਾ ਪਰਿਵਾਰ ਹੋਵੇ ਇੱਕ ਪ੍ਰੋਪਰ ਪਰਿਵਾਰ ਹੁੰਦਾ ਹੈ, ਦਾਦਾ ਦਾਦੀ, ਚਾਚਾ ਚਾਚੀ, ਹੈ ਨਾ, ਉਹਨੂੰ ਵੱਡਾ ਘਰ ਕਿਹਾ ਜਾਂਦਾ ਹੈ। ਸੋ ਇਹ ਕਨਸੈਪਟ ਸਰ ਕਿਸ ਤਰ੍ਹਾਂ ਤੁਸੀਂ ਲੈ ਕੇ ਆਏ ਕਿ ਇਹਦੇ ਉੱਤੇ ਫਿਲਮ ਬਣਨੀ ਚਾਹੀਦੀ ਹੈ, ਜਿਹਦੇ ਵਿੱਚ ਆਪਣੀ ਟ੍ਰੈਡੀਸ਼ਨ ਦੀ ਗੱਲ ਕੀਤੀ ਗਈ ਹੈ, ਆਪਣੇ ਕਲਚਰ ਦੀ ਗੱਲ ਕੀਤੀ ਗਈ ਹੈ?
ਇਹ ਜਿਹੜੀ ਮੂਲ ਰੂਪ ਚ ਸਟੋਰੀ ਹੈ, ਸਕਰੀਨ ਪਲੇ ਆ, ਗਾਣੇ, ਉਹ ਜਸਵੀਰ ਗੌਣਾ ਚੌਰੀ ਜੋ ਵਰਲਡ ਫੇਮਸ ਰਾਈਟਰ ਨੇ, ਜੀ, ਉਹਨਾਂ ਨੇ ਲਿਖੇ ਨੇ। ਤੇ ਨਾਲ ਉਹਨਾਂ ਨੇ ਫਿਰ ਇਹ ਜਿਹੜਾ ਕਨਸੈਪਟ ਆ ਉਹ ਸਾਡੇ ਰੌਬ ਕਨਵਲ ਜੀ ਨੇ ਕੈਨੇਡਾ ਤੋਂ ਤੇ ਜਸ ਲਾਡੀ ਧੰਜਲ ਜੀ ਪ੍ਰੋਡਿਊਸਰ ਨੇ ਸਾਡੇ, ਤੇ ਉਹਨਾਂ ਨੂੰ ਸੁਣਾਇਆ। ਫਿਰ ਉਹ ਹੁੰਦੇ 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 ਸਾਡੇ ਤੱਕ ਪਹੁੰਚਿਆ। ਸਾਨੂੰ ਬਹੁਤ ਪਸੰਦ ਆਇਆ ਕਿ ਇੱਕ ਵੱਡਾ ਘਰ ਉਹ ਨਹੀਂ ਜਿਹੜਾ ਦੇਖਣ 'ਚ ਵੱਡਾ ਹੋਵੇ, ਵੱਡਾ ਘਰ ਉਹ ਆ ਜਿਹੜਾ ਸਾਰਾ ਪਰਿਵਾਰ ਰਲ ਮਿਲ ਕੇ ਪਿਆਰ ਨਾਲ, ਚਾਹੇ ਉਹ ਘਰ ਛੋਟਾ ਹੀ ਹੋਵੇ, ਕੱਚਾ ਹੀ ਹੋਵੇ, ਪਰ ਉਹ ਵੱਡਾ ਘਰ ਹੈ ਜਿੱਥੇ ਸਾਰਾ ਪਰਿਵਾਰ ਰਲ ਮਿਲ ਕੇ ਰਹਿੰਦਾ।
ਕਿਆ ਬਾਤ ਹੈ। ਅੱਛਾ ਮੈਮ, ਜਦੋਂ ਤੁਹਾਨੂੰ ਇਹ ਸਟੋਰੀ ਸੁਣਾਈ ਗਈ ਤਾਂ ਇੱਕ ਚੀਜ਼ ਜਿਹੜੀ ਤੁਹਾਨੂੰ ਬੜੀ ਪਸੰਦ ਆਈ ਹੋਵੇ ਤੇ ਤੁਹਾਨੂੰ ਲੱਗਾ ਕਿ ਹਾਂ, ਮੈਨੂੰ ਇਹ ਫਿਲਮ ਕਰਨੀ ਚਾਹੀਦੀ ਹੈ?
ਸਭ ਤੋਂ ਵੱਡੀ ਗੱਲ ਤਾਂ ਇਹ ਸੀ ਕਿ ਜਸਬੀਰ ਗੁਣਾਚੌਰੀਆ ਜੀ, ਜਿਹੜੇ ਬਹੁਤ ਹੀ ਅੱਛੇ Song writer ਨੇ, ਜੀ। ਉਹਨਾਂ ਨੇ ਕਿੰਨੇ ਸੋਹਣੇ ਗਾਣੇ ਲਿਖੇ ਨੇ, ਬਹੁਤ ਜ਼ਿਆਦਾ ਉਹ ਗਾਣੇ ਲੋਕਾਂ ਦੇ ਦਿਲਾਂ ਦੇ ਰੂਹਾਂ ਤੱਕ ਉਤਰੇ ਨੇ ਉਹ ਗਾਣੇ। ਸਰਦੂਲ ਜੀ ਨੇ ਉਹਨਾਂ ਦੇ ਗਾਣੇ ਗਾਏ ਨੇ, ਮੈਂ ਵੀ ਗਾਏ ਨੇ। ਜੀ। ਸੋ ਬਹੁਤ ਅੱਛੇ ਰਾਈਟਰ ਨੇ, ਲੇਖਕ ਨੇ ਨਾ। ਮੈਨੂੰ ਇਦਾਂ ਸੀਗਾ ਕਿ ਜਿਹੜੀ ਇਹਨਾਂ ਨੇ ਸਟੋਰੀ ਲਿਖੀ ਹੋਊਗੀ, ਉਹ ਵੀ ਬਾਕਮਾਲ ਹੀ ਹੋਏਗੀ। ਤੇ ਜਦੋਂ ਫਿਰ ਮੇਰੀ ਗੱਲ ਕਮਲ ਜੀ ਨਾਲ ਹੀ ਹੋਈ ਸੀ, ਮੈਂ ਕੈਨੇਡਾ ਦੇ ਵਿੱਚ ਸੀਗੀ, ਆਪਣਾ ਸ਼ੂਟ ਮੇਰਾ ਚੱਲ ਰਿਹਾ ਸੀਗਾ ਇੰਗਲੈਂਡ। ਇੰਗਲੈਂਡ ਤੋਂ ਮੈਂ ਆਈ ਸੀਗੀ, ਸ਼ੋਅ ਵਾਸਤੇ ਆਈ ਸੀਗੀ ਕੈਨੇਡਾ। ਜੀ। ਤੇ ਕਮਲ ਦਾ ਮੈਨੂੰ ਫੋਨ ਆਇਆ, ਕਮਲਜੀਤ, ਸਾਡੇ ਡਾਇਰੈਕਟਰ ਸਾਹਿਬ ਦਾ, ਤੇ ਇਹਨਾਂ ਨੇ ਮੈਨੂੰ ਦੱਸਿਆ ਕਿ ਗੁਣਾਚੌਰੇ ਜੀ ਦੀ ਸਟੋਰੀ ਹੈਗੀ ਆ, ਆਹ ਫਿਲਮ ਹੈਗੀ। ਜਦੋਂ ਇਹਨਾਂ ਨੇ ਕਿਹਾ ਵੀ ਜਸਬੀਰ ਗੁਣਾਚੌਰੀਆ ਜੀ ਦੀ ਲਿਖੀ ਹੋਈ ਆ, ਤੇ ਮੈਂ ਉੱਥੇ ਹੀ ਪਹਿਲਾਂ ਤਾਂ ਇਦਾਂ ਹੋ ਗਈ, ਮੈਂ ਕਿਹਾ ਹਾਂਜੀ ਸੁਣਾਓ। ਫਿਰ ਜਦੋਂ ਇਹਨਾਂ ਨੇ ਸੁਣਾਈ ਸਾਰੀ ਸਟੋਰੀ, ਮੇਰਾ ਰੋਲ ਸੁਣਾਇਆ, ਤੇ ਮੈਨੂੰ ਬਹੁਤ ਚੰਗਾ ਲੱਗਿਆ, ਕਿਉਂਕਿ ਇਹ ਜਿਹੜਾ ਕਨਸੈਪਟ ਹੈਗਾ, ਇਹ ਆ ਕਿ ਇੱਟਾਂ ਪੱਥਰਾਂ ਦੇ ਨਾਲ ਵੱਡਾ ਘਰ ਘਰ ਨਹੀਂ ਹੁੰਦਾ, ਰਿਸ਼ਤਿਆਂ ਦੇ ਨਾਲ ਘਰ ਵੱਡਾ ਹੁੰਦਾ ਹੈ। ਜਿੱਥੇ ਕਿੰਨੇ ਸਾਰੇ ਰਿਸ਼ਤੇ ਹੋਣ, ਕਿੰਨੇ ਸਾਰੇ ਪਰਿਵਾਰ ਵੱਡਾ ਹੋਵੇ, ਜਿਵੇਂ ਉਹਦੇ ਵਿੱਚ ਦੱਸਿਆ ਹੀ ਹੈ, ਰਿਸ਼ੀ ਮੈਮ ਕਹਿੰਦੇ ਨੇ ਕਿ ਜਿੱਥੇ ਦਾਦਾ ਦਾਦੀ ਹੋਵੇ, ਚਾਚਾ ਚਾਚੀ ਹੋਣ, ਮਾਂ ਬਾਪ ਹੋਣ, ਬੱਚੇ ਹੋਣ, ਤੇ ਉਹਦੇ ਨਾਲ ਵੱਡਾ ਘਰ ਬਣਦਾ ਹੈ। ਸੋ ਜਦੋਂ ਆਹ ਮੈਨੂੰ ਕਨਸੈਪਟ ਮਿਲਿਆ ਤਾਂ ਮੈਂ ਕਿਹਾ ਬਹੁਤ ਅੱਛੀ ਫਿਲਮ ਹੈਗੀ ਆ। ਔਰ ਜਿਹੜੀ ਸਾਡੀ ਸਟਾਰ ਕਾਸਟਿੰਗ ਸੀਗੀ, ਉਹ ਵੀ ਬਾਕਮਾਲ ਸੀਗੀ। ਰਿਸ਼ੀ ਮੈਡਮ ਤੇ ਸਰਦਾਰ ਸੋਹੀ ਸਰ, ਮੈਂਡੀ ਤੱਖੜ, ਜੋਬਨਪ੍ਰੀਤ, ਕੁੜੀ ਸਾਡੀ ਜੋਤੀ ਜੀ। ਜੋਤੀ ਅਰੋੜਾ ਜੀ। ਜੀ। ਬਹੁਤ ਸੋਹਣਾ ਮਤਲਬ ਕਿ ਕਨਸੈਪਟ ਸੀਗਾ ਤੇ ਮੈਂ ਕਿਹਾ ਮੈਂ ਕਰੂੰਗੀ ਫਿਲਮ। ਫਿਰ ਮੈਂ ਕਮਲ ਜੀ ਨੂੰ ਹਾਂ ਕੀਤੀ, ਮੈਂ ਕਿਹਾ ਮੈਂ ਬਿਲਕੁਲ ਕਰੂੰਗੀ। ਤੇ ਫਿਰ ਇਹਨਾਂ ਨੇ ਪੁੱਛਿਆ, ਪੈਸੇ ਕੀ ਲਓਗੇ?
ਮੈਂ ਕਿਹਾ ਵੀ ਏਦਾਂ ਦੀਆਂ ਫਿਲਮਾਂ ਵਾਸਤੇ ਮੈਨੂੰ ਪੈਸੇ ਨਾ ਪੁੱਛਿਆ ਕਰੋ, ਕਿਉਂਕਿ ਏਦਾਂ ਦੀਆਂ ਫਿਲਮਾਂ ਤਾਂ ਸਾਡੀ ਰੂਹ ਦੇ ਅੰਦਰ ਵਸਦੇ ਆ ਨਾ ਇਹ ਕਰੈਕਟਰ, ਤਾਂ ਸਾਨੂੰ ਜੀਣ ਦਾ ਮੌਕਾ ਮਿਲਦਾ ਹੈ ਵੀ ਸਾਨੂੰ ਤਾਂ ਆਨੰਦ ਆਉਂਦਾ ਏਦਾਂ ਦੀਆਂ ਫਿਲਮਾਂ ਕਰਕੇ ਜਿਹਦੇ ਵਿੱਚ ਰਿਸ਼ਤਿਆਂ ਨੂੰ ਜੀਆ ਜਾਂਦਾ ਹੈ। ਉਹ ਵਿਹੜੇ ਜਿਹੜੇ ਜਿੱਥੇ ਬੱਚੇ ਖੇਲਦੇ ਨੇ, ਦਾਦੀ ਬੈਠੀ ਆ, ਹਨਾ, ਪੂਰਾ ਪਰਿਵਾਰ ਭਰਿਆ ਪਿਆ ਹੈ, ਵਿਹੜਾ ਭਰਿਆ ਪਿਆ ਪਰਿਵਾਰ ਦੇ ਨਾਲ। ਮੈਂ ਕਿਹਾ ਉਹਨੂੰ ਹੰਢਾਉਣ ਨੂੰ ਉਹ ਜਿਹੜੇ ਪੁਰਾਣੇ ਜ਼ਮਾਨੇ ਦੇ ਘਰ ਹੁੰਦੇ ਸੀਗੇ, ਪੁਰਾਣੇ ਜ਼ਮਾਨੇ ਦੇ ਪਰਿਵਾਰ ਹੁੰਦੇ ਸੀਗੇ, ਮੈਂ ਕਿਹਾ ਉਹ ਅੱਜ ਹੈ ਨਹੀਂ, ਤੇ ਉਹ ਪੁਰਾਣਾ ਜ਼ਮਾਨਾ ਹੰਢਾਉਣ ਨੂੰ ਮੈਨੂੰ ਮਿਲਦਾ ਹੈ ਫਿਲਮਾਂ ਦੇ ਰਾਹੀਂ। ਤੇ ਮੈਂ ਕਿਹਾ ਇਦਾਂ ਦੀਆਂ ਫਿਲਮਾਂ ਵਾਸਤੇ ਪੈਸੇ ਨਾ ਪੁੱਛਿਆ ਕਰੋ, ਬਸ ਰੋਲ ਵਧੀਆ ਮੈਨੂੰ ਮਿਲ ਗਿਆ, ਬਸ ਬਾਕੀ ਚੀਜ਼ਾਂ ਬਾਅਦ ਚੋਂ ਆ।
ਜੀ, ਕਿਆ ਬਾਤ ਹੈ। ਅੱਛਾ, ਤੁਹਾਨੂੰ ਲੱਗਦਾ ਜਿਵੇਂ ਤੁਸੀਂ ਹੁਣੇ ਕਿਹਾ ਕਿ ਉਹ ਪੁਰਾਣਾ ਜ਼ਮਾਨਾ, ਉਹ ਪੁਰਾਣੇ ਪਰਿਵਾਰ, ਪਰ ਹੁਣ ਜਿਹੜੀਆਂ ਫੈਮਲੀਜ਼ ਛੋਟੀਆਂ ਹੋ ਗਈਆਂ ਨੇ। ਹੁਣ ਇੱਕ ਟਾਈਮ ਉਹ ਹੁੰਦਾ ਸੀਗਾ ਕਿ ਜਦੋਂ ਬੱਚੇ ਸ਼ੋਰ ਮਚਾਉਂਦੇ ਸੀਗੇ ਤਾਂ ਕਹਿੰਦੇ ਸੀ ਵੀ ਇਹ ਪਰਿਵਾਰ ਜਿਹੜਾ ਬੜਾ ਖੁਸ਼ਹਾਲ ਹੈ। ਪਰ ਅੱਜ ਕੱਲ੍ਹ ਕੀ ਹੈ ਕਿ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਆ ਪੇਰੈਂਟਸ, ਉਹ ਕਹਿੰਦੇ ਵੀ ਇੱਕ ਬੱਚਾ ਬਹੁਤ ਆ। ਤੇ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਆ ਕਿ ਉਹ ਬੱਚਾ ਜਿਹੜਾ ਇਹ ਇਕੱਲਾ ਵੱਡਾ ਹੁੰਦਾ ਹੈ ਨਾ, ਇਹ ਇਕੱਲਾਪਨ ਵੀ ਮਹਿਸੂਸ ਕਰਦਾ ਤੇ ਉਹਦੇ 'ਚ ਉਹ ਚੀਜ਼ ਵੀ ਨਹੀਂ ਹੈ ਕਿ ਉਹ ਸ਼ੇਅਰਿੰਗ ਨਹੀਂ ਸਿੱਖ ਪਾਉਂਦਾ।
ਬਿਲਕੁਲ ਸਹੀ ਗੱਲ ਆ। ਜਿੱਥੇ ਵੱਡਾ ਪਰਿਵਾਰ ਹੁੰਦਾ ਸੀ, ਕਿੰਨੇ ਬੱਚੇ ਹੁੰਦੇ ਸੀ ਪਰਿਵਾਰ ਦੇ ਵਿੱਚ, ਤਾਂ ਉਹ ਇੱਕ ਦੂਜੇ ਦੇ ਕੱਪੜੇ ਪਾਈ ਜਾਂਦੇ ਸੀ, ਸ਼ੇਅਰਿੰਗ ਹੁੰਦੀ ਸੀ ਖਾਣ ਪੀਣ ਦੀ, ਕੱਪੜਿਆਂ ਦੀ, ਹਰ ਇੱਕ ਚੀਜ਼ ਦੀ। ਟੁਆਇਜ਼ ਹੁੰਦੇ ਸੀਗੇ, ਖਿਡੌਣੇ ਹੁੰਦੇ ਸੀ, ਉਹ ਵੀ ਇੱਕ ਦੂਜੇ ਨਾਲ ਸ਼ੇਅਰ ਕਰਦੇ ਸੀ। ਇਕੱਠਿਆਂ ਨੂੰ ਰਹਿਣ ਦੀ ਆਦਤ ਪੈਂਦੀ ਸੀ, ਇੱਕ ਦੂਜੇ ਦੇ ਦੀ ਸਾਂਝ ਸੀਗੀ ਤੇ ਸੌਣਾ ਪੈਣਾ ਇਕੱਠਿਆਂ ਨੇ ਬੱਚਿਆਂ ਨੇ। ਉਹਨਾਂ ਨੂੰ ਇੱਕ ਦੂਜੇ ਦੀ ਆਦਤ ਸੀ। ਉਹਨਾਂ ਨੂੰ ਇਦਾਂ ਸੀਗਾ ਕਿ ਰਸ਼ ਹੋਣਾ ਚਾਹੀਦਾ ਘਰ ਦੇ ਵਿੱਚ, ਘਰ ਦੇ ਵਿੱਚ ਪਰਿਵਾਰ ਹੋਣਾ ਚਾਹੀਦਾ। ਫਿਰ ਜਦੋਂ ਬੱਚਾ ਕੋਈ ਪੜ੍ਹਨ ਚਲੇ ਜਾਂਦਾ ਸੀ ਸ਼ਹਿਰ ਦੇ ਵਿੱਚ, ਉਹਨੂੰ ਬੜਾ ਇਕੱਲਾਪਣ ਮਹਿਸੂਸ ਹੁੰਦਾ ਸੀਗਾ ਤੇ ਉਹ ਰੋਂਦਾ ਹੁੰਦਾ ਸੀ ਬੱਚਾ, ਚਾਹੇ ਕੁੜੀ ਹੈ ਸਾਡੇ, ਧੀ ਹੈ ਪਰਿਵਾਰ ਦੀ, ਚਾਹੇ ਮੁੰਡਾ ਹੈ, ਤੇ ਉਹ ਮਤਲਬ ਕਿ ਬਹੁਤ ਉਦਾਸ ਫੀਲ ਕਰਦਾ ਸੀ ਜਦੋਂ ਘਰ ਤੋਂ ਬਾਹਰ ਜਾਂਦਾ ਸੀ। ਬੜੀ ਮੁਸ਼ਕਲ ਦੇ ਨਾਲ ਉਹਨੇ ਹੋਸਟਲ ਦੇ ਵਿੱਚ ਰਹਿ ਕੇ ਪੜ੍ਹਾਈ ਪੂਰੀ ਕਰਕੇ ਘਰ ਨੂੰ ਵਾਪਸ ਆਉਂਦਾ ਹੁੰਦਾ ਸੀ ਭੱਜਿਆ। ਤੇ ਉਹ ਜ਼ਮਾਨੇ ਹੀ ਕੁਝ ਹੋਰ ਸੀਗੇ ਵੀ ਉਹ ਮੋਹ ਦੀਆਂ ਤੰਦਾਂ ਸੀ ਜਿਹੜੀਆਂ ਬੜੀਆਂ ਮਜ਼ਬੂਤ ਸੀਗੀਆਂ। ਤੁਹਾਡੀ ਗੱਲ ਬਹੁਤ ਦਰੁਸਤ ਹੈ ਇਹ ਕਿ ਹੁਣ ਇੱਕ ਇੱਕ ਬੱਚੇ ਦਾ ਰਿਵਾਜ ਹੋ ਗਿਆ ਤੇ ਉਹ ਇਕੱਲਾ ਬੱਚਾ ਤੇ ਇਕੱਲਾ ਹੀ ਰਹੂਗਾ ਫਿਰ, ਉਹ ਕਿਸੇ ਦੇ ਨਾਲ ਐਡਜਸਟ ਨਹੀਂ ਕਰਦਾ, ਸ਼ੇਅਰਿੰਗ 'ਚ ਜਾ ਹੀ ਨਹੀਂ ਸਕਦਾ ਹੁਣ। ਸਹੀ ਗੱਲ ਆ ਕਿ ਪਰਿਵਾਰ ਵੱਡੇ ਤਾਂ ਹੀ ਹੁੰਦੇ ਨੇ ਜਿੱਥੇ ਮੁਹੱਬਤ ਹੋਵੇ, ਜਿੱਥੇ ਜੀ ਜ਼ਿਆਦਾ ਹੋਣ।
ਹਾਂਜੀ।
ਮੈਂਟਲੀ ਤੁਸੀਂ ਕਿੰਨਾ ਫ੍ਰੀ ਰਹਿੰਦੇ ਸੀਗੇ?
ਹਾਂ, ਸਹੀ।
ਮੈਂਟਲੀ ਤੁਸੀਂ ਫ੍ਰੀ ਰਹਿੰਦੇ ਸੀ, ਤੁਹਾਨੂੰ ਕੋਈ ਚਿੰਤਾ ਹੀ ਨਹੀਂ ਹੁੰਦੀ ਸੀ ਪਰਿਵਾਰ 'ਚ ਵੀ ਮੇਰੇ ਬੱਚੇ ਨੂੰ ਕੁਝ ਇਦਾਂ ਕੁਝ ਚਾਹੀਦਾ ਆ ਜਾਂ ਅਸੀਂ ਕਿਤੇ ਜਾਣਾ ਹੈ, ਤਾਂ ਛੱਡ ਕੇ ਚਲੇ ਜਾਂਦੇ ਸੀ ਤੁਸੀਂ, ਹਨਾ? ਉਹ ਕਿੰਨੀਆਂ ਮੌਜਾਂ ਸੀ। ਇੱਕ ਮੰਜਾ, ਮਤਲਬ ਇੱਕ ਪੱਖਾ ਹੁੰਦਾ ਸੀਗਾ ਕਿ ਵਿਹੜੇ 'ਚ ਜਾਂ ਛੱਤ ਤੇ, ਉਹ ਸਾਰਾ ਪਰਿਵਾਰ ਇਕੱਠਾ ਹੀ ਪੈ ਜਾਂਦਾ ਸੀ।
ਸਹੀ ਗੱਲ ਆ। ਘਰ ਨੂੰ ਜਿੰਦਾ ਨਹੀਂ ਸੀ ਕਦੇ ਲੱਗਦਾ ਹੁੰਦਾ ਉਦੋਂ ਪੁਰਾਣੇ ਜ਼ਮਾਨਿਆਂ 'ਚ, ਕਿਉਂਕਿ ਪਰਿਵਾਰ ਵੱਡਾ ਸੀਗਾ। ਕਿਤੇ ਜਾਣਾ ਜੇ ਤਾਂ ਬਜ਼ੁਰਗਾਂ ਵਾਲਾ ਕੋਈ ਅਹਿਮੀਅਤ ਸੀ ਵੀ ਬਜ਼ੁਰਗਾਂ ਨੂੰ ਜਾਣਾ ਜ਼ਰੂਰੀ ਆ, ਉੱਥੇ ਬਜ਼ੁਰਗਾਂ ਨੇ ਚਲੇ ਜਾਣਾ। ਜਿੱਥੇ ਉਹਨਾਂ ਨੇ ਕਹਿਣਾ ਵੀ ਚਲੋ ਤੁਸੀਂ ਬੱਚੇ ਇਹ ਜਾ ਆਉਣ, ਸਾਡੀ ਨੂੰਹ ਪੁੱਤ ਜਾ ਆਉਣ, ਤਾਂ ਉਹਨਾਂ ਨੇ ਜਾ ਆਉਣਾ, ਬੱਚਿਆਂ ਨੂੰ ਉਹਨਾਂ ਨੇ ਸੰਭਾਲ ਲੈਣਾ ਪਿੱਛੋਂ। ਤੇ ਜੇ ਚਾਚਾ ਚਾਚੀ ਘਰੇ ਨੇ, ਜੇ ਚਾਚਾ ਚਾਚੀ ਨੇ ਕਿਤੇ ਜਾਣਾ ਤਾਂ ਉਹ ਘਰ ਨੇ, ਕੋਈ ਨਾ ਕੋਈ ਘਰ ਹੁੰਦਾ ਸੀ, ਕਦੇ ਘਰ ਨੂੰ ਜਿੰਦਾ ਨਹੀਂ ਸੀ ਲੱਗਦਾ ਹੁੰਦਾ। ਤੇ ਉਹ ਗੱਲਾਂ ਹੀ ਹੋਰ ਸੀ। ਹੁਣ ਕੀ ਆ, ਇੱਕ ਅੱਧਾ ਬੱਚਾ ਜਾਂ ਇੱਕ ਜਾਂ ਦੋ ਬੱਚੇ ਨੇ ਤੇ ਪੇਰੈਂਟ ਸਾਰਾ ਦਿਨ ਆਪਣੇ ਉਹਦੇ ਵਿੱਚ ਹੀ ਉਲਝੇ ਰਹਿੰਦੇ ਨੇ, ਉਹ ਤੋਂ ਇੱਕ ਬੱਚਾ ਨਹੀਂ ਸੰਭਾਲ ਹੁੰਦਾ। ਪੰਜ ਛੇ ਜਣੇ ਜੀ ਹੁੰਦੇ ਨੇ, ਉਹ ਇੱਕ ਬੱਚਾ ਨਹੀਂ ਸੰਭਾਲ ਹੁੰਦਾ। ਮੈਂ ਕਿਹਾ ਉਹ ਜ਼ਮਾਨੇ ਕਿੰਨੇ ਅੱਛੇ ਹੁੰਦੇ ਸੀ, ਪੇਰੈਂਟਸ ਆਪਣੇ ਪੰਜ ਪੰਜ ਛੇ ਛੇ ਬੱਚਿਆਂ ਨੂੰ ਪਾਲਦੇ ਸੀਗੇ, ਘਰ ਦੇ ਕੰਮ ਵੀ ਆਪ ਕਰਨੇ। ਉਦੋਂ ਨੌਕਰਾਂ ਦਾ ਜ਼ਮਾਨਾ ਥੋੜ੍ਹੀ ਹੁੰਦਾ ਸੀਗਾ। ਇਹ ਤਾਂ ਨੌਕਰਾਂ ਦੇ ਜ਼ਮਾਨੇ ਤਾਂ ਹੁਣ ਆਏ ਨੇ ਘਰਾਂ 'ਚ। ਉਦੋਂ ਆਪੇ ਹੀ ਕੰਮ ਕਰਨੇ, ਘਰਾਂ ਦੇ ਕੰਮ ਕਰਨੇ, ਸਫਾਈਆਂ ਤੱਕ ਘਰ ਦੀਆਂ ਆਪ ਕਰਨੀਆਂ, ਚੁੱਲ੍ਹਾ ਚੌਂਕਾ ਲੇਡੀਜ਼ ਨੇ ਆਪ ਕਰਨਾ, ਬੱਚਿਆਂ ਨੂੰ ਵੀ ਸੰਭਾਲਣਾ, ਬੱਚਿਆਂ ਨੂੰ ਤਿਆਰ ਵੀ ਕਰਨਾ, ਸਾਰੇ ਕੰਮ ਕੁੜੀਆਂ, ਲੇਡੀਜ਼ ਆਪੇ ਹੀ ਕਰਦੀਆਂ ਸੀਗੀਆਂ। ਬੰਦਿਆਂ ਨੇ ਬਾਹਰ ਆਪਣਾ ਕਮਾਉਣ ਜਾਣਾ। ਉਹ ਇੱਕ ਆਭਾ ਹੀ ਹੋਰ ਹੁੰਦੀ ਸੀ ਘਰ ਦੀ ਨਾ, ਉਹ ਹੁਣ ਆਭਾ ਹੈ ਹੀ ਨਹੀਂ ਗੀ ਉਹ।
ਲੱਗਦਾ ਕਿ ਜਿਹੜਾ ਆਪਣਾ ਇਹ ਅਸੀਂ ਵੈਸਟਰਨ ਕਲਚਰ ਨੂੰ ਅਪਣਾਉਣ ਦੇ ਚੱਕਰ 'ਚ ਕਿਤੇ ਨਾ ਕਿਤੇ ਆਪਣੀਆਂ ਜਿਹੜੇ ਰਿਸ਼ਤੇ ਨੇ, ਉਹ ਇੱਕ ਪਿਆਰ ਮੁਹੱਬਤ ਹੁੰਦਾ ਸੀ, ਉਹਨੂੰ ਗਵਾਉਂਦੇ ਜਾ ਰਹੇ ਹਾਂ।
ਬਿਲਕੁਲ, ਵੈਸਟਰਨ ਕਲਚਰ ਜਿਹੜਾ ਉਹ ਡਿਫਰੈਂਟ ਕਲਚਰ ਆ। ਉੱਥੇ ਰਿਵਾਜ਼ ਨਹੀਂ ਹੈਗਾ ਪਰਿਵਾਰਾਂ 'ਚ ਇਕੱਠੇ ਰਹਿਣ ਦਾ। ਜਦੋਂ ਬੱਚਾ 16 ਸਾਲ ਦਾ ਹੁੰਦਾ ਹੈ ਤੇ ਉਦੋਂ ਹੀ ਉਹਨੂੰ ਉਹ ਜੌਬ ਤੇ ਭੇਜ ਦਿੰਦੇ ਨੇ। 18 ਸਾਲ ਦਾ ਹੋਇਆ ਵਿਆਹ, ਉਹਨੂੰ ਪਾਸੇ ਕਰ ਦਿੰਦੇ ਨੇ ਵੀ ਤੂੰ ਆਪਣਾ ਅਲੱਗ ਰਹਿ। ਤੇ ਉਹ ਚੀਜ਼ਾਂ ਹੁਣ ਹੌਲੀ ਹੌਲੀ ਜਦੋਂ ਲੋਕ ਬਾਹਰ ਜਾਣ ਲੱਗ ਗਏ, ਬਾਹਰ ਜਾ ਕੇ ਰਹਿਣ ਲੱਗ ਗਏ, ਉਹੀ ਚੀਜ਼ਾਂ ਅਡਾਪਟ ਕਰ ਲਈਆਂ ਉਹਨਾਂ ਨੇ ਤੇ ਇੱਥੇ ਪੰਜਾਬ ਦੇ ਵਿੱਚ ਵੀ ਉਹੀ ਚੀਜ਼ਾਂ ਚੱਲਣ ਲੱਗ ਗਈਆਂ। ਪਰ ਮੈਂ ਕਹਿੰਦੀ ਹਾਂ ਵੀ ਕਿਸੇ ਚੀਜ਼ ਦਾ ਬੀਜ ਨਾਸ ਨਹੀਂ ਹੁੰਦਾ। ਅੱਜ ਵੀ ਇੱਥੇ ਕਈ ਪਰਿਵਾਰ ਐਸੇ ਹੈਗੇ ਨੇ ਜਿਹੜੇ ਸਾਰੇ ਇਕੱਠੇ ਰਹਿੰਦੇ ਨੇ। ਪਿੰਡਾਂ ਦੇ ਵਿੱਚ ਵੀ ਹੈਗੇ ਨੇ, ਸ਼ਹਿਰਾਂ ਦੇ ਵਿੱਚ ਵੀ ਮੈਂ ਕਾਫੀ ਲੋਕ ਦੇਖੇ ਨੇ, ਕਿਉਂਕਿ ਜਿਹੜੀ ਮਜ਼ਬੂਤ ਚੀਜ਼ ਆ ਨਾ, ਜਿਹਦੀ ਜੜ੍ਹ ਮਜ਼ਬੂਤ ਆ, ਉਹ ਕਦੇ ਡਿੱਗ ਨਹੀਂ ਸਕਦੀ। ਹਾਂ, ਜਿਵੇਂ ਹਨੇਰੀਆਂ ਝੱਖੜ ਝੁੱਲਦੇ ਨੇ, ਆਇਆ ਤੇ ਖਤਮ ਹੋ ਗਿਆ। ਟ੍ਰੈਂਡ ਨਹੀਂ ਹੁੰਦਾ ਕਿਸੇ ਚੀਜ਼ ਦਾ, ਆਇਆ ਤਾਂ ਖਤਮ ਹੋ ਗਿਆ। ਤੇ ਪਰ ਇਹ ਸਦੀਵੀ ਚੀਜ਼ਾਂ ਨੇ, ਪਰਿਵਾਰ, ਪਿਆਰ, ਇਹ ਕਦੇ ਖਤਮ ਨਹੀਂ ਹੋ ਸਕਦਾ। ਅੱਜ ਨਹੀਂ ਹੈਗਾ ਚੀਜ਼ ਇਹ, ਪਰ ਆਉਣ ਵਾਲੇ ਜ਼ਮਾਨੇ 'ਚ ਤੁਸੀਂ ਦੇਖਿਓ, ਆਊਗਾ, ਇਹ ਆਊਗਾ। ਇਹ ਸਾਡੀ ਫਿਲਮ ਇੰਡਸਟਰੀ, ਮੀਡੀਆ ਔਰ ਸਾਡੇ ਗਾਣੇ ਵਧੀਆ ਲੇਖਕ ਜਿਹੜੇ ਇਹਨੂੰ ਲੈ ਕੇ ਆਉਣਗੇ, ਸਾਡੇ ਸਾਹਿਤਕਾਰ ਮੁੜ ਕੇ ਫੇਰ ਉਹ ਪਰਿਵਾਰਾਂ ਨੂੰ ਇਕੱਠੇ ਕਰਨਗੇ।
ਹਾਂ, ਸਾਡੀ ਫਿਲਮ ਇਹੀ
ਅੱਛਾ ਸਰ, ਜਿਵੇਂ ਇਹ ਅਸੀਂ ਗੱਲ ਕਰੀਏ ਫਿਲਮ ਦੀ ਕਾਸਟ ਦੀ, ਤਾਂ ਮਤਲਬ ਮੈਂਡੀ ਮੈਮ ਹੋ ਗਏ ਜਾਂ ਨੂਰੀ ਮੈਮ ਹੋ ਗਏ, ਨਿਰਮਲ ਰਿਸ਼ੀ ਮੈਮ, ਇਹ ਪਹਿਲਾਂ ਤੋਂ ਹੀ ਸੀਗਾ ਕਿ ਹਾਂ ਮੈਂ ਇਹਨਾਂ ਨੂੰ ਹੀ ਕਾਸਟ ਕਰਨਾ ਹੈ?
ਜਦੋਂ ਜਸਵੀਰ ਭਾਜੀ ਜਾਂ ਕਿਸੇ ਡਾਇਰੈਕਟਰ ਸਟੋਰੀ ਹੈ ਨਾ ਸੁਣਾਈ ਜਾਂਦੀ ਹੈ, ਤਾਂ ਉਹ ਚਿਹਰੇ ਬਣਨੇ ਸ਼ੁਰੂ ਹੋ ਜਾਂਦੇ ਜਦੋਂ ਸੁਣਾਉਂਦਾ ਆ। ਤਾਂ ਪਹਿਲਾਂ ਸਭ ਤੋਂ ਚਿਹਰਾ ਬਣਿਆ ਆਪਣੇ ਨਿਰਮਲ ਰਿਸ਼ੀ ਦਾ।
ਅੱਛਾ ਜੀ।
ਕਿ ਉਹ ਹੋਣ, ਫਿਰ ਥੋੜਾ ਵਜ਼ਨ ਆਊਗਾ, ਫਿਰ ਸਭ ਤੋਂ ਜ਼ਿਆਦਾ ਵਜ਼ਨ ਆਊਗਾ। ਫਿਰ ਦੋ ਕਰੈਕਟਰ ਰਹਿ ਗਏ, ਸਰਦਾਰ ਸੋਹੀ ਔਰ ਨੂਰੀ ਮੈਮ ਦਾ। ਫਿਰ ਇਹ ਤੇ ਬੜੀ ਚਰਚਾ ਚੱਲੀ ਸਾਡੇ ਵੀ ਕਿਹੜਾ ਹੋਣਾ ਚਾਹੀਦਾ, ਕਿਹੜਾ ਹੋਣਾ ਚਾਹੀਦਾ। ਲਾਸਟ ਵੀ ਸੋਹੀ ਸਾਹਿਬ ਤੇ ਅਮਰ ਨੂਰੀ ਜੀ ਹੀ ਲੈਣੇ ਆ। ਉਹ ਡੇਟਾਂ ਅਸੀਂ ਐਡਜਸਟ ਕਰ ਲਾਂਗੇ।
ਅੱਛਾ ਜੀ।
ਹਾਂ ਵੀ ਕਰਾ ਲਾਂਗੇ, ਵੇਟ ਵੀ ਕਰ ਲਾਂਗੇ, ਪਰ ਇਹੀ ਚਾਹੀਦੇ ਆ ਸਾਨੂੰ। ਚਲੋ ਜੋਬਨ ਤੇ ਮੈਂਡੀ ਪਰਸਨਲੀ ਵੀ ਸਾਗ ਪਿਛਲੀ ਫਿਲਮ ਤੋਂ ਜਾਣਦੇ ਸੀਗੇ, ਉਹਨਾਂ ਦਾ ਕੁਝ ਪਤਾ ਵੀ ਸੀਗਾ। ਇਹ ਜੁੜੇ, ਫਿਰ ਭਿੰਦਾ ਔਜਲਾ ਜੀ ਹੈ, ਉਹ ਜੁੜੇ, ਕਵਲੀਨ, ਜੋਤੀ ਅਰੋੜਾ। ਸੋ ਇੱਕ ਬਹੁਤ ਪਿਆਰਾ ਜਿਹਾ ਗੁਲਦਸਤਾ ਲੈ ਕੇ ਅਸੀਂ ਆ ਰਹੇ ਹਾਂ ਫਿਲਮ
ਜੀ।
ਅੱਛਾ, ਲੱਗਦਾ ਹੈ ਕਿ ਆਹ ਜਿਹੜਾ ਟਾਈਮ ਚੱਲ ਰਿਹਾ, ਇਹ ਜਿਹੜਾ ਦੌਰ ਚੱਲ ਰਿਹਾ, ਅਗਰ ਅਸੀਂ ਇੱਕ ਪਾਸੇ ਵੇਖੀਏ ਤਾਂ ਐਕਸ਼ਨ ਮੂਵੀਜ਼ ਦਾ ਬਹੁਤ ਦੌਰ ਹੈ, ਭਾਵੇਂ ਆਪਣੇ ਪੰਜਾਬੀ ਇੰਡਸਟਰੀ ਹੋ ਗਈ, ਭਾਵੇਂ ਸਾਊਥ, ਭਾਵੇਂ bollywood, ਹੈ ਨਾ? ਤਾਂ ਐਕਸ਼ਨ ਮੂਵੀਜ਼ ਨੂੰ ਲੋਕ ਬਹੁਤ ਪਸੰਦ ਕਰ ਰਹੇ ਆ, ਤਾਂ ਉਸ ਦੌਰਾਨ ਤੁਸੀਂ ਇੱਕ ਇਸ ਤਰ੍ਹਾਂ ਦੀ ਫਿਲਮ ਲੈ ਕੇ ਆ ਰਹੇ ਹੋ ਜੋ ਕਿ ਪਰਿਵਾਰ ਦੀ ਗੱਲ ਕਰਦੀ ਹੈ, ਰਿਸ਼ਤਿਆਂ ਦੀ ਗੱਲ ਕਰਦੀ ਹੈ, ਆਪਸੀ ਸਾਂਝ ਦੀ ਗੱਲ ਕਰਦੀ ਹੈ। ਤਾਂ ਲੱਗਦਾ ਹੈ ਕਿ ਆਡੀਅੰਸ ਜਿਹੜੀ ਹੈ ਉਸ ਚੀਜ਼ ਲਈ ਰੈਡੀ ਹੈ?
ਹਾਂ, ਬਿਲਕੁਲ, ਕਿਉਂਕਿ ਜਿਹੜੇ ਐਕਸ਼ਨ ਆ ਉਹ ਬਰਾਬਰ ਵੀ ਤਾਂ ਉਹਨੂੰ ਚਾਹੀਦਾ ਨਾ। ਜੇ ਅਸੀਂ ਐਕਸ਼ਨ ਦੇਖਦੇ ਹਾਂ, ਫਿਰ ਸਾਨੂੰ ਫੈਮਿਲੀ ਫਿਲਮ ਵੀ ਦੇਖਣੀ ਚਾਹੀਦੀ ਹੈ, ਕਿਉਂਕਿ ਉਹ ਬੈਲੈਂਸ ਬਣਿਆ ਰਵੇ। ਹੁਣ ਪਰਿਵਾਰ ਬੱਚਿਆਂ ਨੂੰ ਥੋੜਾ ਸਿਖਾਉਣਾ ਵੀ ਤੂੰ ਐਕਸ਼ਨ ਹੀ ਇਕੱਲਾ ਕਰਨਾ ਹੈ।
ਸਹੀ ਗੱਲ ਹੈ।
ਜਾਂ ਉਹ ਚੋਂ ਸਿੱਖਣ ਲਈ ਤਾਂ ਕੁਝ ਹੈ ਨਹੀਂ ਹੈ ਨਾ, ਉਹ ਮਨੋਰੰਜਨ ਲਈ ਹੈ। ਤੁਸੀਂ ਫੈਮਿਲੀ ਨਾਲ ਜਾਣਾ, ਕੁਝ ਬੱਚਿਆਂ ਨੂੰ ਅਚੀਵ ਵੀ ਹੋਵੇ, ਸਾਡੇ ਵਿਰਸੇ ਦਾ ਵੀ ਪਤਾ ਲੱਗੇ। ਹੁਣ ਆਪਾਂ ਪੰਜਾਬੀ ਹਰ ਇੱਕ ਮੁਲਕ 'ਚ ਹੀ ਫੈਲੇ ਹੋਏ ਆ। ਇੱਥੇ ਵੀ ਹੈਗੇ ਆ, ਆਲ ਵਰਲਡ 'ਚ ਆਪਣੀ ਕਮਿਊਨਿਟੀ ਫੈਲੀ ਹੋਈ ਹੈ। ਉਹਨਾਂ ਨੂੰ ਆਪਣਾ ਕਲਚਰ ਵੀ ਦੱਸਣਾ ਹੈ, ਆਪਾਂ ਪਿਛਲੀਆਂ ਚੀਜ਼ਾਂ ਵੀ ਯਾਦ ਕਰਾਉਣੀਆਂ ਨੇ। ਹੁਣ ਬਹੁਤ ਸਾਰੇ ਪਰਿਵਾਰ ਜਿਹੜੇ ਟੁੱਟ ਗਏ ਨੇ, ਉਹ ਟੁੱਟ ਜਾਂਦੇ ਈਗੋ ਪ੍ਰੋਬਲਮ ਕਰਕੇ। ਪਹਿਲਾਂ ਘਰ ਕਿਉਂ ਵਸਦੇ ਸੀਗੇ? ਸਹਿਣਸ਼ੀਲਤਾ ਬਹੁਤ ਸੀਗਾ। ਕਿਸੇ ਨੂੰ ਕੁਛ ਕਹਿ ਤਾਂ ਮਾਈਂਡ ਹੀ ਨਹੀਂ ਸੀ, ਇਹ ਤੇਰਾ ਚਾਚਾ ਲੱਗਦਾ, ਇਹ ਤੇਰਾ ਤਾਇਆ ਲੱਗਦਾ, ਹਨਾ? ਤਾਂ ਉਹ ਮਾਈਂਡ ਹੀ ਨਹੀਂ ਕਰਦੇ ਸੀ। ਲੇਡੀਜ਼ ਵਿੱਚ ਆਪਸ ਵਿੱਚ ਬਹੁਤ ਪਿਆਰ ਸੀਗਾ। ਹੁਣ ਮੈਂਟਲੀ ਜੀ ਸਟ੍ਰੈਸ ਆ ਰਹੀ ਹੈ, ਇਹੀ ਰੀਲਾਂ ਕਰਕੇ, ਛੋਟੀ ਛੋਟੀ ਚੀਜ਼ਾਂ ਕਰਕੇ ਹੀ ਆ ਰਹੀ ਹੈ, ਨਹੀਂ ਤਾਂ ਕਿੱਥੇ ਲੋੜ ਸੀ ਇਹਨਾਂ ਚੀਜ਼ਾਂ ਦੀ। ਇਹੀ ਫਿਲਮ ਤੁਹਾਨੂੰ ਇਹੀ ਚੀਜ਼ਾਂ, ਪੁਰਾਣਾ ਸਾਡਾ ਵਿਰਸਾ, ਪਰਿਵਾਰ ਨੂੰ ਜੋੜ ਕੇ ਰੱਖਣ ਦੀ ਇਹੀ ਅਹਿਮੀਅਤ ਦੱਸੂਗੀ।
ਜੀ। ਅੱਛਾ, ਜੇ ਅਸੀਂ ਮੈਮ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਆਪਣੇ ਘਰ ਦੇ ਵਿੱਚ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸ਼ੇਅਰਿੰਗ ਦੀ, ਤਾਂ ਤੁਹਾਡੇ ਬੇਟਿਆਂ ਦੀ ਗੱਲ ਕਰੀਏ ਤਾਂ ਉਹਨਾਂ 'ਚ ਕਿਸ ਤਰ੍ਹਾਂ ਦਾ ਰਿਲੇਸ਼ਨ ਆ? ਕਿਉਂਕਿ ਜੇ ਮੈਂ ਆਪਣੀ ਗੱਲ ਕਰਾਂ ਤਾਂ ਮੇਰੇ ਬ੍ਰਦਰ ਨੇ ਵੱਡੇ ਮੇਰੇ ਤੋਂ, ਹੈ ਨਾ, ਤਾਂ ਜਦੋਂ ਉਹਨਾਂ ਨੂੰ ਕੋਈ ਕੱਪੜਾ ਛੋਟਾ ਹੋ ਜਾਂਦਾ ਸੀ ਤਾਂ ਉਹ ਮੈਨੂੰ ਦਿੱਤਾ ਜਾਂਦਾ ਸੀਗਾ ਕਿ ਹਾਂ, ਉਹ ਇਹ ਸਵੈਟਰ ਉਹਦੇ ਨਹੀਂ ਹੈ ਤੇ ਤੂੰ ਪਾ ਲੈ, ਹੈ ਨਾ? ਤਾਂ ਉਹ ਮੇਰੀ ਆਦਤ ਹੁਣ ਵੀ ਹੈ ਕਿ ਹੁਣ ਉਹ ਕਹੂੰਗਾ ਤੂੰ ਕੁੜੀ ਆ, ਮੈਂ ਕਿਹਾ ਫਿਰ ਕੀ ਹੋਇਆ, ਮੈਂ ਉਹਦੀਆਂ ਹੁੱਡੀਆਂ ਚੱਕ ਲਿਆਉਂਦੀ ਆ। ਤਾਂ ਤੁਹਾਡੇ ਪਰਿਵਾਰ 'ਚ ਵੀ ਇਦਾਂ ਦਾ ਹੈ?
ਬਿਲਕੁਲ ਏਦਾਂ ਹੀ ਹੈਗਾ। ਇਹ ਤਾਂ ਪੰਜਾਬੀਆਂ ਦੀ ਆਦਤ ਆ ਨਾ, ਕਿਉਂਕਿ ਇਹ ਪਿਆਰ ਆ।
ਜੀ।
ਉਹ ਕੱਪੜਾ ਨਹੀਂ ਹੁੰਦਾ, ਇੱਕ ਨਿੱਘ ਹੁੰਦਾ ਹੈ ਰਿਸ਼ਤੇ ਦਾ। ਤੇ ਸਾਰੰਗ ਵੱਡਾ ਹੈ 2 ਸਾਲ ਦਾ ਫਰਕ ਹੈ ਨਾ ਛੋਟੇ ਦਾ।
ਜੀ,
ਹੁਣ ਕੱਪੜੇ ਪਏ ਨੇ, ਖਰਾਬ ਨਹੀਂ ਹੋਏ, ਤੇ ਬੰਦਾ ਕਹਿੰਦਾ ਸੁੱਟਣੇ ਥੋੜੀ ਬੱਚਿਆਂ ਦੇ ਕੱਪੜੇ। ਛੋਟਾ ਬੱਚਾ ਹੁੰਦਾ, ਉਹਨੂੰ ਹੀ ਪਵਾਏ ਜਾਂਦੇ ਆ ਨਾ। ਤੇ ਏਦਾਂ ਹੀ ਹੋਇਆ। ਫਿਰ ਜਦੋਂ ਅਲਾਪ ਸਾਰੰਗ ਵੱਡੇ ਹੋ ਗਏ, ਫਿਰ ਮੇਰੇ ਭਰਾ, ਮੇਰਾ ਸਭ ਤੋਂ ਛੋਟਾ ਭਰਾ ਸੀ, ਉਹਦੇ ਬੱਚੇ ਹੋਏ, ਫਿਰ ਉਹ ਕੱਪੜੇ ਉੱਥੇ ਗਏ। ਉਹ ਕੱਪੜੇ ਪਤਾ ਨਹੀਂ ਕਿੰਨੇ ਥਾਵਾਂ ਤੇ ਘੁੰਮੇ ਨੇ। ਔਰ ਏਦਾਂ ਹੀ ਇੱਕ ਪਿਆਰ ਹੈ ਨਾ ਇਹ ਸਾਰਾ, ਜਿਵੇਂ ਚਾਹੇ ਤੁਹਾਡੇ ਦਾਦਕਾ ਨਾਨਕਾ ਪਰਿਵਾਰ, ਇਹ ਸਾਰਾ ਇਹ ਪਰਿਵਾਰ ਹੀ ਆ ਸਾਰਾ, ਹੈ ਨਾ, ਤੁਹਾਡੀਆਂ ਸਾਂਝਾਂ ਬਣੀਆਂ ਹੁੰਦੀਆਂ ਨੇ। ਤੇ ਉਹ ਤਾਂ ਆਪਣੇ ਪਾਪਾ ਦੇ ਜਦੋਂ ਵੱਡੇ ਹੋ ਗਏ, ਆਪਣੇ ਪਾਪਾ ਦੇ ਵੀ ਕੱਪੜੇ ਚੁੱਕ ਚੁੱਕ ਕੇ ਪਾਉਣ ਲੱਗ ਗਏ ਸੀਗੇ, ਘੜੀਆਂ, ਕੱਪੜੇ, ਸਾਰੰਗ ਅਲਾਪ ਦੋਨੋਂ ਨਾ। ਤੇ ਉਹੀ ਹੈ ਨਾ ਵੀ ਇਹ ਇੱਕ ਨਾ ਨਿੱਘ ਆ ਕੱਪੜੇ ਵੀ ਨਾ ਜਿਹੜੇ, ਮੈਂ ਤੇ ਮੇਰੀ ਸਿਸਟਰ ਵੀ, ਅਸੀਂ ਜਦੋਂ ਮੈਂ ਅਨਮੈਰਿਡ ਹੁੰਦੀ ਸੀਗੀ।
ਹਾਂਜੀ।
ਤੇ ਮੇਰੀ ਸਿਸਟਰ ਦਾ ਵੀ ਵਿਆਹ ਨਹੀਂ ਸੀ ਹੋਇਆ। ਅਸੀਂ ਵੀ ਏਦਾਂ ਹੀ ਕਰਦੇ ਹੁੰਦੇ ਸੀਗੇ, ਅਸੀਂ ਇੱਕ ਦੂਜੇ ਦੇ ਕੱਪੜੇ ਪਾ ਲੈਂਦੇ ਹੁੰਦੇ ਸੀਗੇ, ਸ਼ੇਅਰ ਕਰਦੇ ਹੁੰਦੇ ਸੀਗੇ ਵੀ ਤੇਰਾ ਆਹ ਰੰਗ ਬਹੁਤ ਸੋਹਣਾ ਕੱਪੜਾ, ਮੈਂ ਫਲਾਣੇ ਥਾਂ ਤੇ ਜਾਊਂਗੀ ਤਾਂ ਮੈਂ ਤੇਰਾ ਸੂਟ ਪਾ ਕੇ ਜਾਊਂਗੀ, ਉਹਨੇ ਮੇਰਾ ਸੂਟ ਪਾ ਲੈਣਾ। ਤੇ ਕਈ ਵਾਰੀ ਮੈਂ ਸੋਚਿਆ ਹੁੰਦਾ ਸੀ ਕਿ ਸਵੇਰੇ ਮੈਂ ਸੂਟ ਪਾਉਣਾ ਹੈ ਤੇ ਉਹਨੇ ਵੀ ਉੱਥੇ ਨਿਗਾਹ ਰੱਖੀ ਹੁੰਦੀ ਸੀਗੀ ਤੇ ਉਹਨੇ ਫਟਾਫਟ ਪ੍ਰੈਸ ਕਰਕੇ, ਮੈਂ ਕਿਹਾ, ਆਹ ਤਾਂ ਮੈਂ ਪਾਉਣਾ ਸੀ।
ਅੱਛਾ, ਏਦਾਂ ਵੀ ਹੋਇਆ ਕਿ ਜਦੋਂ ਵਿਆਹ ਹੋਇਆ ਤੇ ਵੀ ਤੇਰੇ ਵਿਆਹ ਤੋਂ ਬਾਅਦ ਨਾ ਆਹ ਕੱਪੜੇ ਜਿਹੜੇ ਆ, ਆਹ ਮੈਂ ਰੱਖ ਲੂੰਗੀ, ਐ ਹੋਇਆ?
ਬਸ ਉਹ ਚੀਜ਼ਾਂ ਹੁੰਦੀਆਂ।
ਕਿਉਂਕਿ ਜਦੋਂ ਮੇਰੀਆਂ ਵੱਡੀਆਂ ਭੈਣਾਂ ਦੇ ਵਿਆਹ ਹੋਏ ਸੀ ਤੇ ਮੈਂ, "ਦੀਦੀ, ਤੁਹਾਡਾ ਆਹ ਜਿਹੜਾ ਸੂਟ ਹੈ ਨਾ, ਉਹ ਮੈਂ ਲੈ ਕੇ ਜਾਣਾ ਹੈ।" ਤਾਂ ਤੁਸੀਂ ਵੀ ਐ ਕੀਤਾ?
ਹਾਂਜੀ, ਅਸਲ 'ਚ ਮੈਂ ਵੱਡੀ ਸੀਗੀ।
ਜੀ।
ਭੈਣ ਮੇਰੀ ਛੋਟੀ ਸੀਗੀ।
ਹਾਂਜੀ।
ਪਰ ਮੇਰੀ ਛੋਟੀ ਭੈਣ ਦਾ ਮੇਰੇ ਤੋਂ ਪਹਿਲਾਂ ਵਿਆਹ ਹੋ ਗਿਆ ਸੀਗਾ।
ਅੱਛਾ ਜੀ।
ਮੇਰੇ ਵਿਆਹ 'ਚ ਥੋੜੇ ਜਿਹੇ ਰੋੜੇ ਜਿਹੇ ਅਟਕ ਰਹੇ ਸੀਗੇ। ਮੇਰਾ ਵਿਆਹ ਥੋੜਾ ਜਿਹਾ ਲੇਟ ਹੋਇਆ ਫਿਰ।
ਜੀ।
ਤੇ ਕਮਲ ਹੱਸਦਾ, ਕਮਲ ਨੂੰ ਸਾਰੀਆਂ ਸਟੋਰੀਆਂ ਪਤਾ।
ਇਹ ਬਹੁਤ ਪੁਰਾਣੇ ਜਾਂਦੇ ਨੇ।
ਤੇ ਉਦੋਂ ਫਿਰ ਜਦੋਂ ਉਹਦਾ ਵਿਆਹ ਹੋਇਆ ਤੇ ਚਲੋ ਏਦਾਂ ਹੁੰਦਾ ਸੀ, ਜਿਵੇਂ ਮੇਰੀਆਂ ਕਜ਼ਨ ਸਿਸਟਰ ਨੇ, ਚਾਚਾ ਦੀਆਂ ਕੁੜੀਆਂ, ਮਾਮੇ ਦੀਆਂ ਕੁੜੀਆਂ, ਭੂਆ ਦੀਆਂ ਕੁੜੀਆਂ, ਫਿਰ ਉਹਦੇ ਮੇਰੀ ਸਿਸਟਰ ਦੇ ਕੱਪੜੇ, ਜਦੋਂ ਮੇਰਾ ਵਿਆਹ ਹੋਇਆ, ਮੇਰੇ ਕੱਪੜੇ ਸਾਰੇ ਏਦਾਂ ਹੀ ਫੈਲ ਗਏ ਸਾਰੇ ਪਾਸੇ ਨਾ। ਉਹ ਛੋਟੀਆਂ ਸੀ ਮੇਰੇ ਤੋਂ ਸਾਰੀਆਂ, ਮੈਂ ਵੱਡੀ ਸੀਗੀ, ਮੇਰੀ ਭੂਆ ਦੀਆਂ ਕੁੜੀਆਂ ਛੋਟੀਆਂ ਸੀਗੀਆਂ, ਮੇਰੀ ਮਾਮਾ ਦੀ ਕੁੜੀ ਏਦਾਂ, ਜਿਵੇਂ ਚਾਚਾ ਦੀ ਕੁੜੀਆਂ, ਫਿਰ ਸਾਰੇ ਸੂਟ ਫਿਰ ਉਹਨਾਂ ਦੇ ਕੋਲੇ ਗਏ ਮੇਰੇ।
ਅੱਛਾ ਜੀ।
ਤੇ ਜਾਂ ਫਿਰ ਮੇਰੀਆਂ ਛੋਟੀਆਂ ਭਾਬੀਆਂ ਸੀਗੀਆਂ, ਉਹਨਾਂ ਦੇ ਕੋਲ ਚਲੇ ਗਏ।
ਕਿਆ ਬਾਤ ਹੈ।
ਜਿਵੇਂ ਕਹਿੰਦੇ ਨਾ ਵੀ ਚਲੋ ਵੀ ਇਹ ਬਹੁਤ ਮਹਿੰਗੇ ਮਹਿੰਗੇ ਕੱਪੜੇ ਆ, ਖਰਾਬ ਨਹੀਂ ਹੋਣੇ ਇੰਨੇ ਸਾਲਾਂ ਤੱਕ ਨਾ। ਤੇ ਫਿਰ ਉਹ ਦੇਣ ਨੂੰ ਦਿਲ ਨਹੀਂ ਨਾ ਕਰਦਾ ਹੁੰਦਾ ਕਿਸੇ ਨੂੰ, ਤੇ ਫਿਰ ਦਿਲ ਕਰਦਾ ਹੁੰਦਾ ਵੀ ਇਹ ਆਪੇ ਹੀ ਨਾ ਪਾ ਲਈਏ।
ਮੈਂ ਹੁਣ ਤੇ
ਤੇ ਕਈ ਸੂਟ ਮੈਂ ਨਾਲ ਹੀ ਲੈ ਆਈ।
ਅੱਛਾ, ਨਾਲ ਲੈ ਆਏ ਸੀ।
ਉਹ ਮੇਰੇ ਨਾ ਸ਼ੋਅ ਦੇ ਸੂਟ ਸੀਗੇ, ਜਿਵੇਂ ਮੈਂ, ਕਿਉਂਕਿ ਮੈਂ ਪ੍ਰੋਗਰਾਮ ਤੇ ਜਾਂਦੀ ਸੀ, ਸ਼ੋਅ ਕਰਦੀ ਸੀਗੀ।
ਹਾਂਜੀ।
ਉੱਥੇ ਫਿਰ ਡਿਫਰੈਂਟ ਤਰ੍ਹਾਂ ਦੇ ਕੱਪੜੇ ਸੀ। ਉਹ ਫਿਰ ਕੁੜੀਆਂ ਕੁਆਰੀਆਂ ਨੂੰ, ਉਸ ਜ਼ਮਾਨੇ 'ਚ ਕੁਆਰੀਆਂ ਕੁੜੀਆਂ ਨੂੰ ਇੰਨੇ ਹੈਵੀ ਸੂਟ ਨਹੀਂ ਸੀ ਘਰ ਦੇ ਪਾਉਣ ਦਿੰਦੇ ਹੁੰਦੇ ਨਾ। ਤੇ ਫਿਰ ਮੈਂ ਤਾਂ ਕਰਕੇ ਕੁਝ ਸੂਟ ਮੈਂ ਆਪਣੇ ਨਾਲ ਹੀ ਲਈ, ਕਿਉਂਕਿ ਉਹਦੇ ਵਿੱਚ ਮੈਨੂੰ ਐਂ ਲੱਗਿਆ ਵੀ ਇਹ 'ਚ ਮੇਰੇ ਮਾਂ ਪਿਓ ਦਾ ਨਿੱਘ ਜਿਹਾ ਹੈ। ਤੇ ਮੈਂ ਵੀ ਉਦੋਂ ਪਾਉਂਦੀ ਹੁੰਦੀ ਸੀ ਤੇ ਮੈਂ ਇੱਕ ਹੁੰਦਾ ਨਾ ਕਿਸੇ ਚੀਜ਼ ਨਾਲ ਤੁਹਾਡਾ ਲਗਾਵ ਜਿਹਾ ਹੋ ਜਾਂਦਾ ਹੈ। ਤੁਸੀਂ ਕਿੱਥੇ ਕਿੱਥੇ ਸਟਰਗਲ ਦੇ ਵਿੱਚ ਉਹ ਚੀਜ਼ਾਂ ਪਾਈਆਂ ਹੁੰਦੀਆਂ ਨੇ ਤੇ ਏਦਾਂ ਦੀਆਂ ਹੁੰਦਾ ਕਈ ਵਾਰੀ ਨਾ।
ਬਿਲਕੁਲ ਜੀ।
ਉਹ ਕੱਪੜਾ ਨਹੀਂ ਹੁੰਦਾ, ਕਈ ਵਾਰੀ ਕਹਿ ਦਿੰਦੇ ਕੱਪੜੇ ਨਾਲ ਕਾਹਦਾ ਮੋਹ? ਮੈਂ ਕਿਹਾ ਕੱਪੜੇ ਦਾ ਮੋਹ ਨਹੀਂ ਹੈਗਾ, ਇਹਦੇ ਨਾਲ ਯਾਦਾਂ ਬਹੁਤ ਜੁੜੀਆਂ ਹੋਈਆਂ ਨੇ। ਜਿਸ ਦੌਰ ਚੋਂ, ਜਿਸ ਸਮੇਂ ਚੋਂ ਆਪਾਂ ਨਿਕਲੇ, ਇਹ ਕੱਪੜਾ ਨਾਲ ਸੀ ਨਾ, ਸਾਥ ਦਿੱਤਾ ਉਸ ਟਾਈਮ, ਇਹ ਪਾਇਆ ਹੰਢਾਇਆ ਸੀਗਾ, ਉਹ ਜਿਹੜਾ ਦੌਰ ਚੱਲਦਾ ਉਹ ਸਾਰਾ ਯਾਦ ਆ ਜਾਂਦਾ ਬੰਦੇ ਨੂੰ ਨਾ। ਤੇ ਉਹ ਚੀਜ਼ਾਂ ਵੀ ਨਾਲ ਨਾਲ ਤੁਰਦੀਆਂ ਨੇ। ਤੇ ਸਹੀ ਗੱਲ ਹੈ ਕਿ ਬੱਚੇ ਜਦੋਂ ਆਪਸ ਵਿੱਚ ਚੀਜ਼ਾਂ ਸ਼ੇਅਰ ਕਰਦੇ ਨੇ ਨਾ, ਉਹ ਮਜ਼ਾ ਹੀ ਵੱਖਰਾ ਹੈ।
ਹਾਂਜੀ।
ਤੇ ਵੱਡੇ ਹੋਣ ਤੱਕ ਵੀ, ਉਹ ਸਾਰੰਗ ਲਾਭ ਹੁਣ ਤੱਕ ਵੀ ਏਦਾਂ ਹੀ ਕਰਦੇ ਨੇ।
ਜਦੋਂ ਸਾਰੰਗ ਨੇ ਬਾਹਰ ਜਾਣਾ ਹੈ, ਤਾਂ ਉਹਨੇ ਅਲਾਪ ਵਾਸਤੇ, ਛੋਟੇ ਵਾਸਤੇ ਕੁਝ ਨਾ ਕੁਝ ਜ਼ਰੂਰ ਲੈ ਕੇ ਆਉਣਾ ਹੈ।
ਹਾਂਜੀ,
ਅਲਾਪ ਬਾਹਰ ਗਿਆ ਹੈ ਤਾਂ ਉਹਨੂੰ ਪਤਾ ਵੀ ਵੀਰ ਜੀ ਨੂੰ, ਉਹ ਵੀਰ ਜੀ ਕਹਿੰਦਾ ਸਾਰੰਗ ਨੂੰ, ਤੇ ਵੀ ਸਾਰੰਗ ਨੂੰ ਆਹ ਚੀਜ਼ ਪਸੰਦ ਆ ਹਨਾ, ਤਾਂ ਉਹਨੇ ਉਹਦੇ ਵਾਸਤੇ ਉਹ ਲੈ ਕੇ ਆਉਣੀ। ਫਿਰ ਸਪੈਸ਼ਲ ਜਦੋਂ ਬਰਥਡੇ ਹੁੰਦੇ ਆ ਇੱਕ ਦੂਸਰੇ ਵਾਸਤੇ ਨਾ, ਫਿਰ ਸਰਪ੍ਰਾਈਜ਼ ਗਿਫਟ ਕਰਨੀ ਜਿਵੇਂ ਹਨਾ, ਤੇ ਉਹ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ। ਫਿਰ ਉਹਦੇ ਨਾਲ ਨਾ ਬੱਚੇ ਦਾ ਦਿਲ ਖੁੱਲਦਾ ਹੈ, ਉਹਨੂੰ ਦੇਣ ਦੀ ਆਦਤ ਪੈਂਦੀ ਆ, ਫਿਰ ਹੋਰਾਂ ਨੂੰ ਵੀ ਦਿੰਦਾ ਹੈ, ਫਿਰ ਸਮਾਜ ਵਿੱਚ ਵੀ ਜਾ ਕੇ ਦਿੰਦਾ, ਜਿੱਥੇ ਕਿਤੇ ਜ਼ਰੂਰਤ ਆ ਉੱਥੇ ਵੀ ਦਿੰਦਾ, ਫਿਰ ਬੱਚੇ ਨੂੰ ਦੇਣਾ ਆ ਜਾਂਦਾ ਫਿਰ।
ਜੀ। ਅੱਛਾ, ਜਿਵੇਂ ਅਸੀਂ ਹੁਣ ਫਿਲਮ ਦੀ ਗੱਲ ਕਰਦੇ ਹਾਂ, ਫਿਲਮ ਦੇ ਵਿੱਚ ਕਾਫੀ ਇਮੋਸ਼ਨਲ ਸੀਨ ਜਿਹੜੇ ਆ ਦਿਖਾਏ ਗਏ ਨੇ, ਹਨਾ? ਤਾਂ ਲੱਗਦਾ ਹੈ ਕਿ ਉਹ ਚੀਜ਼ਾਂ ਜਿਹੜੀਆਂ ਨੇ ਆਪਣੇ ਬੱਚੇ ਜਿਹੜੇ ਆ ਕੈਨੇਡਾ ਦਾ ਉਹ ਲਾਈਫ ਸਟਾਈਲ ਅਪਣਾ ਲੈਂਦੇ ਆ, ਬਟ ਉਹ ਕਿਤੇ ਨਾ ਕਿਤੇ ਦਿਲ ਦੇ ਵਿੱਚ ਹੁੰਦੇ ਤਾਂ ਅਸੀਂ ਭਾਰਤੀ ਹੀ ਆ, ਆਪਣਾ ਪੰਜਾਬੀ ਹਾਂ, ਤਾਂ ਦੇਸੀ ਆ।
ਦੇਸੀ ਆਪਾਂ।
ਤਾਂ ਮਤਲਬ ਕਿ ਲੱਗਦਾ ਹੈ ਕਿ ਉਹ ਚੀਜ਼ ਜਿਹੜੀ ਹੈ ਉਹਨਾਂ ਦੇ ਦਿਲ ਚੋਂ ਨਿਕਲ ਪਾਉਂਦੀ ਹੈ ਜਾਂ ਫਿਰ ਉਹ ਫਸ ਕੇ ਰਹਿ ਜਾਂਦੇ ਨੇ ਉਹ ਚੀਜ਼ਾਂ 'ਚ?
ਮੈਂ ਤਾਂ ਚਲੋ ਉੱਧਰ ਗਿਆ ਨਹੀਂ ਵੈਸੇ, ਮੈਂ ਵੀ ਤੁਹਾਨੂੰ ਕਹਾਂ। ਤਜਰਬਾ ਘੱਟ।
ਜੀ, ਤੁਸੀਂ ਫਿਲਮ ਬਣਾਈ ਹੈ।
ਅਸਲ 'ਚ ਇਹ ਵੀ ਫਿਲਮ 'ਚ ਕੀ ਹੈ ਕਿ ਫਿਲਮ ਦੇ ਦੋ ਪਾਰਟ ਨੇ।
ਹਾਂਜੀ।
ਇੱਕ ਕੈਨੇਡਾ ਸ਼ੂਟ ਹੋਇਆ, ਇੱਕ ਇੰਡੀਆ ਸ਼ੂਟ ਹੋਇਆ। ਜਿਹੜਾ ਇੰਡੀਆ ਵਾਲਾ ਸ਼ੂਟ ਆ ਉਹ ਮੈਂ ਕੀਤਾ। ਜਿਹੜਾ ਕੈਨੇਡਾ ਵਾਲਾ ਪਾਰਟ ਉਹ ਮੇਰੇ ਛੋਟੇ ਬ੍ਰਦਰ ਵਰਗੇ ਨੇ, ਗੋਲਡੀ ਢਿੱਲੋਂ ਜੀ, ਉਹਨਾਂ ਨੇ ਕੀਤਾ ਹੈ।
ਹਾਂਜੀ, ਗੋਲਡੀ ਹਾਂਜੀ।
ਬਾਕੀ ਮੈਨੂੰ ਇੰਨਾ ਪਤਾ ਵੀ ਜਿਹੜੀਆਂ ਸਾਡੀਆਂ ਜੜ੍ਹਾਂ ਨੇ ਨਾ, ਉਹ ਬਹੁਤ ਮਜ਼ਬੂਤ ਨੇ।
ਸਹੀ ਗੱਲ ਹੈ।
ਉਹ ਜੜ੍ਹਾਂ ਰੁੱਖੀ ਰੱਖਣਗੀਆਂ ਉਹਨਾਂ ਨੂੰ। ਅਸੀਂ ਜਿੱਥੇ ਮਰਜ਼ੀ ਚਲੀਏ, ਪਿੰਡ ਸਾਡੇ ਦਿਲ 'ਚ ਹੀ ਵੱਸਦਾ ਰਹਿੰਦਾ।
ਹਾਂ, ਸਹੀ ਗੱਲ ਹੈ।
ਉਹ ਉਦਾਂ ਹੀ ਰਹੂਗਾ। ਸਾਡੇ ਬੱਚੇ ਜਿੱਥੇ ਜਿਵੇਂ ਮਰਜ਼ੀ ਕਲਚਰ ਅਪਲਾਈ ਕਰ ਲੈਣ, ਪਰ ਉਹ ਰਹਿਣਗੇ ਪੰਜਾਬੀ। ਦਿਲੋਂ ਅਸੀਂ ਉਦਾਂ ਦੇ ਹੀ ਰਵਾਂਗੇ।
ਜੀ।
ਅਸਲ ਜਿਵੇਂ ਤੁਸੀਂ ਇਹ ਗੱਲ ਕੀਤੀ ਹੈ ਨਾ, ਹੁਣ ਬਹੁਤ ਸਾਰੀਆਂ ਕੰਟਰੀ, ਘੱਟੋ ਘੱਟ 60-70 ਕੰਟਰੀਜ਼ ਦੇ ਵਿੱਚ ਜਾ ਕੇ ਸਾਨੂੰ ਸ਼ੋਜ਼ ਕਰਨ ਦਾ ਮੌਕਾ ਮਿਲਿਆ ਨਾ, ਮਾਲਕ ਨੇ ਦਿੱਤਾ। ਬਹੁਤ ਸਾਰੇ ਪਰਿਵਾਰਾਂ ਨੂੰ ਮਿਲੇ ਹਾਂ ਅਸੀਂ, ਰਹੇ ਹਾਂ, ਉਹਨਾਂ ਨੂੰ ਵੀ ਅੰਦਰੋਂ ਦੇਖਿਆ ਹੈ। ਤੇ ਜਿਹੜੇ ਇੱਧਰੋਂ ਬੱਚੇ ਸਟੂਡੈਂਟ ਜਾਂਦੇ ਨੇ ਤੇ ਉਹਨਾਂ ਨੂੰ ਇੱਕਦਮ ਨਵਾਂ ਨਵਾਂ ਕੈਨੇਡਾ ਦੇਖਦੇ ਨੇ, ਉੱਥੇ ਜਾ ਕੇ ਰੰਗ ਢੰਗ 'ਚ ਰਲ ਜਾਂਦੇ ਨੇ। ਪਰ ਜਦੋਂ ਰਲ ਜਾਂਦੇ ਨੇ ਨਾ, ਫਿਰ ਬਾਅਦ 'ਚੋਂ ਜਾ ਕੇ 2-3 ਸਾਲਾਂ ਬਾਅਦ ਉਹਨਾਂ ਨੂੰ ਅਹਿਸਾਸ ਹੁੰਦਾ ਵੀ ਅਸੀਂ ਨਾ ਬੇਚੈਨ ਆ, ਵੀ ਸਾਡੇ ਅੰਦਰੋਂ ਇੱਕ ਖੁਸ਼ੀ ਸੀ, ਇੱਕ ਆਨੰਦ ਸੀ, ਉਹ ਕਿਤੇ ਬਿਖਰ ਗਿਆ, ਖਤਮ ਹੋ ਗਿਆ। ਵੀ ਅਸੀਂ ਇੰਨੇ ਬੇਚੈਨ ਕਿਉਂ, ਬਿਨਾਂ ਕਿਸੇ ਗੱਲ ਤੋਂ ਸਟ੍ਰੈਸ ਕਿਉਂ ਆ? ਕਿਉਂਕਿ ਉਹ ਆਪਣੀਆਂ ਜੜ੍ਹਾਂ ਤੋਂ ਪਰੇ ਚਲੇ ਗਏ, ਆਪਣੇ ਧੁਰੇ ਤੋਂ ਪਰੇ ਚਲੇ ਗਏ। ਫਿਰ ਉਹਨਾਂ ਨੂੰ ਅਹਿਸਾਸ ਹੁੰਦਾ, ਫਿਰ ਉਹਨਾਂ ਨੂੰ ਆਪਣੇ ਪਿੰਡ ਦੀ ਯਾਦ ਆਉਂਦੀ ਆ ਵੀ ਉਹ ਫਿਰ ਆਪਣਾ ਵਿਹੜਾ, ਆਪਣਾ ਪਰਿਵਾਰ, ਉਹ ਗਲੀਆਂ ਜਿੱਥੇ ਖੇਡੇ ਸੀ, ਉਹ ਸ਼ਹਿਰ, ਉਹ ਬਾਜ਼ਾਰ ਯਾਦ ਆਉਂਦੇ ਨੇ, ਉਹ ਰਿਸ਼ਤੇ, ਉਹ ਨਾਤੇ, ਉਹ ਫਿਰ ਸਾਰੇ ਯਾਦ ਆਉਂਦੇ ਨੇ। ਫਿਰ ਖਿੱਚ ਪੈਂਦੀ ਹੈ ਆਪਣੇ ਪਿੱਛੇ ਨੂੰ। ਫਿਰ ਉਹਨਾਂ ਨਾਲ ਫੋਨ ਤੇ ਗੱਲਾਂ ਕਰਦੇ ਨੇ, ਫਿਰ ਕਹਿੰਦੇ ਨੇ ਜਾਂ ਵੀ ਜੋ ਮਜ਼ਾ ਸਾਨੂੰ ਪੰਜਾਬ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਉਹ ਬਾਹਰ ਨਹੀਂ ਹੈਗਾ। ਠੀਕ ਹੈ, ਪਰਦੇਸਾਂ 'ਚ ਬੈਠੇ ਆ, ਕਮਾਈ ਦਾ ਇੱਕ ਸਾਧਨ ਆ ਉੱਥੇ, ਨੌਕਰੀ ਆ, ਜੌਬ ਆ, ਰਿਜ਼ਕ ਵਾਸਤੇ ਬੈਠੇ ਨੇ।
ਹਾਂਜੀ।
ਪਰ ਮੇਰੇ ਖਿਆਲ ਦੇ ਵਿੱਚ ਅੱਜ ਵੀ ਬਹੁਤ ਸਾਰੇ ਲੋਕ ਮੈਨੂੰ, ਜਦੋਂ ਮੈਂ ਮਿਲਦੀ ਹਾਂ ਉੱਥੋਂ ਦੇ ਲੋਕਾਂ ਨੂੰ, ਜਿਨ੍ਹਾਂ ਨੂੰ 40-40 ਸਾਲ ਹੋ ਗਏ ਗਿਆਂ ਨੂੰ, 50-50 ਸਾਲਾਂ ਤੋਂ ਜਿਹੜੇ ਬੈਠੇ ਨੇ, ਕਹਿੰਦੇ ਰਾਤ ਨੂੰ ਜਦੋਂ ਅਸੀਂ ਸੌਂਦੇ ਹਾਂ ਨਾ, ਸੁਪਨੇ ਸਾਨੂੰ ਆਪਣੇ ਪਿੰਡ ਦੇ ਹੀ ਆਉਂਦੇ ਆ।
ਜੀ। ਹਾਏ।
ਸੁਪਨੇ ਸਾਨੂੰ ਪੰਜਾਬ ਦੇ ਹੀ ਆਉਂਦੇ ਆ, ਆਪਣੇ ਉਹੀ ਪੁਰਾਣੇ ਘਰਾਂ ਦੇ, ਉਹੀ ਗਲੀਆਂ ਦੇ ਸੁਪਨਿਆਂ 'ਚ ਸਾਨੂੰ ਹਜੇ ਵੀ ਪੰਜਾਬ ਹੀ ਦਿਖਦਾ, ਕਹਿੰਦੇ।
ਕਿਆ ਬਾਤ ਹੈ, ਕਿੰਨਾ ਮਿਸ ਕਰਦੇ ਨੇ ਉਹ
ਬਹੁਤ ਮਿਸ ਕਰਦੇ ਨੇ।
ਕਿਆ ਬਾਤ ਹੈ। ਸੋ ਅੱਛਾ ਸਰ, ਇੱਕ ਸਵਾਲ ਤੁਹਾਨੂੰ ਸੀਗਾ ਕਿ ਜਿਵੇਂ ਨਾ ਜਦੋਂ ਇੱਕ ਡਾਇਰੈਕਟਰ ਕੋਈ ਕਹਾਣੀ ਤੇ ਕੰਮ ਕਰਦਾ ਹੈ, ਉਹਨੂੰ ਸ਼ੂਟ ਕਰਦਾ ਹੈ, ਤਾਂ ਉਹਦਾ ਇੱਕ ਆਪਣਾ ਵਿਜ਼ਨ ਹੁੰਦਾ ਹੈ। ਤਾਂ ਜਿਵੇਂ ਤੁਸੀਂ ਇੱਧਰ ਜਿੰਨਾ ਸ਼ੂਟ ਹੋਇਆ ਉਹ ਤੁਸੀਂ ਕੀਤਾ, ਤਾਂ ਗੋਲਡੀ ਸਰ ਨੇ ਜਿਹੜਾ ਇਹ ਬਾਹਰ ਵਾਲਾ ਸ਼ੂਟ ਕੀਤਾ, ਤਾਂ ਉਹ ਕੋਈ ਕਨਫਲਿਕਟ ਆਇਆ ਦੋਵਾਂ 'ਚ ਕਿ ਨਹੀਂ ਨਹੀਂ, ਜੇ ਮੈਂ ਹੁੰਦਾ ਤਾਂ ਮੈਂ ਆਹ ਚੀਜ਼ ਇੱਦਾਂ ਨਹੀਂ, ਇਹਨੂੰ ਇੱਦਾਂ ਕਰਨਾ ਸੀ, ਜਾਂ ਉਹਨਾਂ ਵੱਲੋਂ ਕੁਝ ਇੱਦਾਂ ਦਾ?
ਨਹੀਂ, ਉਹ ਕਿਉਂਕਿ ਸਟੋਰੀ ਰਾਈਟਰ ਸਾਡੇ ਇੱਕ ਹੀ ਸੀ ਦੋਹਾਂ ਦੇ।
ਜੀ।
ਪਹਿਲਾਂ ਹੀ ਸੁਣੀ ਹੋਈ ਸੀ ਸਾਰੇ। ਮੋਸਟਲੀ ਕੀ ਹੈ, ਮੈਂ ਹੀ ਉੱਧਰ ਜਾਣਾ ਸੀ, ਕੁਛ ਵਜ੍ਹਾ ਕਰਕੇ ਵੀਜ਼ਾ ਨਹੀਂ ਆਇਆ ਮੇਰਾ। ਤੇ ਉਹਦੇ ਵਿੱਚ ਕੀ ਹੈ ਕਿ ਉਹਨਾਂ ਨੇ ਫਿਰ ਮੇਰੇ ਨਾਲ ਕਾਫੀ ਡਿਟੇਲ 'ਚ ਅਸੀਂ ਗੱਲ ਕਰਦੇ ਰਹੇ, ਗੋਲਡੀ ਵੀ ਤੇ ਮੈਂ, ਜਸਵੀਰ ਭਾਜੀ ਵੀ, ਕਿੱਦਾਂ ਕਿੱਦਾਂ ਅਸੀਂ ਕਰਾਂਗੇ ਉਹਨੂੰ ਸ਼ੂਟ, ਜਾਂ ਇੱਥੇ ਕਿਹੜਾ ਹਿੱਸਾ ਕਿੱਦਾਂ ਕੀਤਾ ਹੋਇਆ, ਕਿਹੜੇ ਇਮੋਸ਼ਨਸ ਨੇ, ਉੱਥੇ ਕੀ ਚੇਂਜ ਹੋਊਗਾ, ਹਨਾ? ਕੁਛ ਆਰਟਿਸਟ ਸਾਡੇ ਉੱਥੇ ਜਾਂਦੇ ਆ, ਮੈਮ ਜਾਂਦੇ ਨੇ, ਮੈਂਡੀ ਜਾਂਦੇ, ਸਰਦਾਰ ਸੋਹਿ, ਜੋਬਨ ਜਾਂਦਾ ਹੈ, ਹਨਾ? ਇਹਨਾਂ ਦੇ ਕੀ ਕੀ ਕਰੈਕਟਰ ਕਿੱਦਾਂ ਕਿੱਦਾਂ ਚੇਂਜ ਹੋਣਗੇ, ਕੀ ਇਮੋਸ਼ਨਸ ਹੋਣਗੇ, ਉਹ ਫਿਰ ਪਹਿਲਾਂ ਹੀ ਕਾਫੀ ਚਿਰ ਡਿਟੇਲਿੰਗ 'ਚ ਗੱਲ ਹੁੰਦੀ ਰਹੀ। ਤਾਂ ਉਹ ਜਿੱਦਾਂ ਪੰਜਾਬ ਸ਼ੂਟ ਹੋਇਆ, ਮੇਰੇ ਹਿਸਾਬ ਨਾਲ ਉਦੋਂ ਵੀ ਵਧੀਆ ਹਿੱਸਾ ਉੱਥੇ ਸ਼ੂਟ ਹੋਇਆ।
ਮੈਨੂੰ ਲੱਗਦਾ ਤੁਹਾਡੀ ਮੇਰੇ ਖਿਆਲ ਡਿਟੇਲ 'ਚ ਜਿਵੇਂ ਕੱਲ੍ਹ ਸ਼ੂਟ ਕੀ ਹੋਣੇ ਸੀ, ਉਹ ਰਾਤ ਨੂੰ ਇੱਕ ਦਿਨ ਬੈਠ ਕੇ ਇਹਨਾਂ ਦੇ ਨਾਲ ਪੂਰੀ ਡਿਸਕਸ, 2-2, 3-3 ਘੰਟੇ ਡਿਸਕਸ ਹੁੰਦੀ ਸੀ, ਹੈ ਨਾ?
ਵਾਹ, ਕਿਆ ਬਾਤ ਹੈ।
ਫਲੇਵਰ ਤਾਂ ਉਹੀ ਰਿਹਾ ਸਾਰਾ, ਫਲੇਵਰ ਉਹੀ ਰਿਹਾ ਸਾਰਾ।
ਮਤਲਬ ਟੀਮ ਵਧੀਆ ਹੋਵੇ ਤਾਂ ਕੰਮ ਵਧੀਆ ਹੋ ਜਾਂਦਾ।
ਬਿਲਕੁਲ।
ਇੱਕ ਦੂਜੇ ਨੂੰ ਸਮਝੀਏ ਅਸੀਂ ਤਾਂ ਉਹ ਵਧੀਆ ਹੀ ਚੀਜ਼ ਬਣਦੀ।
ਜੀ, ਸੋ ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਹੁਣ ਜਾਣ ਤੋਂ ਪਹਿਲਾਂ ਕੋਈ ਦਰਸ਼ਕਾਂ ਨੂੰ ਖਾਸ ਅਪੀਲ ਤੁਹਾਡੇ ਵੱਲੋਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ, ਇੱਕ ਪਰਿਵਾਰਕ ਫਿਲਮ ਲੈ ਕੇ ਆਏ ਹਾਂ, ਬਹੁਤ ਖੂਬਸੂਰਤ, ਜਿਹੜੀ ਤੁਹਾਨੂੰ ਪਰਿਵਾਰ ਇਕੱਠਾ ਜਿਹੜਾ ਹੋਣ ਦੇ ਕੀ ਕੀ ਫਾਇਦੇ ਨੇ ਜਾਂ ਉਹਦੇ ਕੀ ਕੀ ਬੈਨੀਫਿਟਸ ਨੇ, ਹਨਾ, ਉਹ ਸਮਝਾਉਂਦੀ ਆ ਔਰ ਉਹ ਸਾਡੀਆਂ ਪੁਰਾਣਿਆਂ ਵਿਰਸਾ ਜੇ ਉਹ ਸਾਰਾ ਕੁਝ ਇੱਕ ਲੈ ਕੇ ਆਉਂਦੀ ਹੈ। ਤੁਹਾਡੇ ਬੱਚਿਆਂ ਨੂੰ ਵੀ ਬਹੁਤ ਸੋਹਣੀ ਸਿੱਖਿਆ ਮਿਲੂਗੀ। ਸੋ 13 ਦਸੰਬਰ ਨੂੰ ਜ਼ਰੂਰ ਦੇਖਿਓ ਵੱਡਾ ਘਰ।
ਆਪਣੇ ਬਜ਼ੁਰਗਾਂ ਨੂੰ ਵੀ ਨਾਲ ਲੈ ਕੇ ਆਉਣ ਔਰ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਇਓ। ਬੱਚਿਆਂ ਨੂੰ ਵੀ ਪਤਾ ਲੱਗੇ ਤੁਹਾਡੇ ਬਜ਼ੁਰਗਾਂ ਦੀ ਵੀ ਕਹਾਣੀ ਹੈ ਇਹ। ਬਜ਼ੁਰਗਾਂ ਨੂੰ ਵੀ ਨਾਲ ਲੈ ਕੇ ਆਇਓ, ਸਾਰਾ ਪਰਿਵਾਰ ਇਕੱਠੇ ਹੋ ਕੇ ਆਇਓ 13 ਦਸੰਬਰ ਨੂੰ ਫਿਲਮ ਵੱਡਾ ਘਰ।
ਜੀ, ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਜੀ। Thank you so much and all the very best.
ਸ਼ੁਕਰੀਆ।
Thank you, thank you.
ਸੋ ਹੁਣ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ। ਉਮੀਦ ਕਰਦੇ ਹਾਂ ਕਿ ਗੱਲਬਾਤ ਦਾ ਸਿਲਸਿਲਾ ਚੰਗਾ ਲੱਗਾ ਹੋਵੇਗਾ ਤੇ ਹੋਰ ਅਪਡੇਟ ਦੇ ਲਈ ਬਣੇ ਰਹੋ ਗੱਭਰੂ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।